ਜੋਤੂ ਰੂਪ ਹਰਿ ਆਪ ਗੁਰੂ ਨਾਨਕ ਕਹਾਇਓ ਤਾਤੇ ਅੰਗਦ ਭਇਓ ਤਤ ਸਿਉ ਤਤ ਮਿਲਾਇਓ ਅੰਗਦ ਕਿਰਪਾ ਧਾਰ ਅਮਰ ਸਤਗੁਰ ਥਿਰ ਕੀਓ ਅਮਰਦਾਸ ਅੰਮ੍ਰਿਤ ਛਤਰ ਗੁਰੂ ਰਾਮਹਿ ਦੀਓ ਗੁਰੂ ਰਾਮਦਾਸ ਦਰਸਨ ਪਰਸ ਕਹਿ ਮਥੁਰਾ ਅੰਮ੍ਰਿਤ ਵੈਨ ਮੂਰਤ ਪੰਚ ਪਰਮਾਨ ਪੁਰਖ ਗੁਰ ਅਰਜਨ ਪਿਖੋ ਹੁ ਨੈਨ ਸਤਨਾ ਵਾਹਿਗੁਰੂ ਸਾਹਿਬ ਜੀ ਟੋੜੀ ਮਹੱਲਾ ਪੰਜੂਆ ਅਰਸਨਾ ਗੁਣ ਗੋਪਾਲ ਨਿਤ ਗਾਇਨ ਸਾਤ ਸਹਿਜ ਰਹਾਸ ਮੰ ਉਪਜਿਓ ਸਗਲੇ ਦੁਖ ਭਲਾਇਨ ਰਸਨਾ ਗੋਨ ਗੋਪਾਲ ਨਿਤ ਗਾਇਨ ਸਾਤ ਸਹਿਜ ਰਹਾਸ ਮਨ ਉਪਜਿਓ ਸਗਲੇ ਦੁਖ ਭਲਾਇਨ ਰਹਾ ਜੋ ਮੰਗਹਿ ਸੋਈ ਸੋਈ ਪਾਵੇਹਿ ਸੇਵ ਹਰ ਕੇ ਚਰਨ ਰਸਾਇਣ ਜਨਮ ਮਰਨ ਦੋਹ ਹੂੰ ਤੇ ਛੂਟੇ ਹੈ ਪਵਜਲ ਜਗਤ ਤਰਾਈਨ ਖੋਜਤ ਖੋਜਤ ਤਤ ਵਿਚਾਰੇ ਓ ਦਾਸ ਗੁਵਿੰਦ ਪਰਾਇਨ ਅਬ ਨਾ ਸੀਖੇਮ ਚਾਹੇ ਜੇ ਨਾਨਕ ਸਦਾ ਸਿਮਰ ਨਾਰਾਇਣ ਖੋਜਤ ਖੋਜਤ ਤਤ ਵਿਚਾਰੇ ਓ ਸਦਾ ਗੁਵਿੰਦ ਪਰਾਇਨ ਅਬ ਨਾ ਸੀਖੇਮ ਚਾਹੇ ਜੇ ਨਾਨਕ ਸਦਾ ਸਿਮਰ ਨਾਰਾਇਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ